ਹਾਰ ਮਨਾਉਣੀ ਆ, ਇੱਥੇ ਹਾਰ ਮੰਨ ਕੇ ਜਾਓ। ਉਹ ਐਦਾਂ ਕਹਿਣ ਵੀ ਹਾਰ ਨਹੀਂ ਮੰਨਣੀ, ਹਾਰ ਮੰਨਦਿਆਂ ਕਰਦਿਆਂ ਕਰਦਿਆਂ ਤੇ ਮੁੜ ਕੇ ਕਹਿੰਦੇ ਵੀ ਹਾਰ ਮੰਨ ਕੇ ਜਾਓ, ਇੱਥੇ ਮੰਨੋ। ਕਹਿੰਦੇ ਨਹੀਂ ਕੁੱਤੇ ਛੱਡੋ। ਜਦੋਂ ਕੁੱਤੇ ਛੱਡੇ ਤੇ ਉਹ ਤੇ ਐਂ ਡਿੱਗ ਈ ਪਿਆ ਵਿੱਚ ਤੇ। ਮੈਂ ਠਾਓ, ਐਂ ਵਿੱਚ ਡਿੱਗ ਪਿਆ, ਆਪਣਾ ਖਲੋ ਗਿਆ ਏਦਾਂ ਉੱਤੇ। ਤੇ ਮੈਂ ਠਾਓ, ਠਾਓ, ਲੜਾਓ। ਉਹ ਮੁੜ ਕੇ ਦੂਜੇ ਨਹੀਂ ਭੱਜਾ ਨਹੀਂ ਆ, ਭੱਜਾ ਨਹੀਂ, ਡਿੱਗ ਪਿਆ, ਡਿੱਗ ਪਿਆ। ਮੈਂ ਕਿਹਾ ਜੇ ਨਹੀਂ ਨਾ ਭੱਜਾ, ਚਲੋ ਮੰਨ ਲਓ ਤੁਹਾਡਾ ਕੁੱਤਾ ਨਹੀਂ ਭੱਜਾ, ਸ਼ਾਮਾਂ ਨੂੰ ਫੇਰ ਰੱਖੋ, ਸ਼ਾਮਾਂ ਨੂੰ ਆਓ ਫੇਰ। ਹਾਂ, ਨਾ, ਨਾ, ਸ਼ਾਮਾਂ ਨੂੰ ਫੇਰ ਅੱਜ। ਤੇ ਉਹ ਕੁੱਤਾ ਤੇ ਮੈਨੂੰ ਪਤਾ ਮਰ ਗਿਆ। ਕੁੱਤਾ ਤੇ ਉੱਠੇ ਤੇ ਤਾਂ ਨਾ ਜੇ ਉਹਦੇ 'ਚ ਜਾਨ ਹੋਵੇ, ਉਹ ਤੇ ਐਂ ਡਿੱਗ ਪਿਆ। ਉਹਨਾਂ ਬਦੋ ਬਦੀ ਸੱਤ ਅੱਠ ਜਣੇ ਰਲ ਕੇ ਕੁੱਤਾ ਚੁੱਕ ਕੇ ਤੇ ਗੱਡੀ 'ਚ ਲੈ ਗਏ। ਮੁੜ ਕੇ ਜਿਹੜਾ ਮੇਨ ਹੀ ਮੈਂ ਫੜ ਲਿਆ ਉਹਨੂੰ, ਮੈਂ ਕਿਹਾ ਇੱਥੇ ਮੰਨ ਕੇ ਜਾ, ਹਾਰੇ ਆ। ਮੁੜ ਕੇ
ਹਾਂਜੀ, ਹਾਂਜੀ ਭਾਈ, ਠੀਕ ਹੈ ਜੀ। ਤੁਸੀਂ ਦੱਸੋ ਕਿੱਦਾਂ ਭਾਈ, ਸਿਹਤਾਂ ਠੀਕ ਠਾਕ ਆ? ਓਕੇ ਆ ਰਿਪੋਰਟਾਂ?
ਠੀਕ ਠਾਕ ਬੋਲ।
ਹਾਂਜੀ, ਹਾਂਜੀ।
ਖਲੋ ਜਾ, ਖਲੋ ਜਾ ਪੁੱਤ। ਓਏ ਕੋਈ ਨਹੀਂ, ਵਲੌਗ ਬਣ ਗਿਆ ਤੁਹਾਡਾ, ਵਲੌਗ 'ਚ ਵੇਖ ਲਿਓ। ਠੀਕ ਹੈ, ਚਲੋ ਠੀਕ ਹੈ। ਓਕੇ, ਓਕੇ ਬ੍ਰੋ। ਭਲਵਾਨੀ ਦੀ ਪਤਾ ਹੀ ਨਹੀਂ ਭਲਵਾਨੀ ਅਸਲ 'ਚ ਕੀ ਆ। ਹੁਣ ਨਾ ਪਹਿਲੋਂ ਮੱਲ ਹੁੰਦੇ ਨਾ ਜਿਹੜੇ, ਉਹ ਕੋਲਡ ਵਰਲਡ ਹੁੰਦੇ ਸੀ ਭਲਵਾਨਾਂ ਦੇ। ਹੁਣ ਭਲਵਾਨਾਂ ਦੇ ਕਿਸੇ ਦਾ ਕੋਲਡ ਵਰਲਡ ਹੈਗਾ? ਕਿਸੇ ਦਾ ਕੋਲਡ ਵਰਲਡ ਨਹੀਂ ਹੈਗਾ। ਜਦੋਂ ਅਸੀਂ ਨਵੇਂ ਨਵੇਂ ਲੱਗੇ ਨਾ, ਉਦੋਂ ਜਦੋਂ ਬੰਦਾ ਕੋਈ ਆ ਗਿਆ ਨਾ, ਉਹਨੇ ਕਹਿਣਾ ਨਾੜੀ ਆ ਗਿਆ ਈ। ਵੀ ਹੋਰ ਬੰਦਾ ਨਾੜੀ ਆ ਗਿਆ ਈ।
ਸਾਡਾ ਉਸਤਾਦ ਵੀ ਕਹਿ ਦਿੰਦਾ ਹੁੰਦਾ,
ਆਹੋ, ਤੇ ਜੇ ਕੋਈ ਜਿਹਨੂੰ ਪਤਾ ਹੁੰਦਾ ਸੀ ਨਾ, ਜਿਹਨੂੰ ਪਤਾ ਹੁੰਦਾ ਸੀ ਭਲਵਾਨੀ ਬਾਰੇ, ਉਹਨੂੰ ਕਹਿ ਦੇਣਾ, ਨਹੀਂ ਇਹ ਅਸਲੀ ਹੈ। ਵੀ ਇਹਦਾ ਨਹੀਂ ਕੋਈ ਚੱਕਰ, ਇਹ ਅਸਲੀ ਆ, ਇਹਦੇ ਤੋਂ ਨਹੀਂ ਆਪਾਂ ਨੂੰ ਝੱਕਣ ਦੀ ਲੋੜ। ਤੇ ਜਿਹੜਾ ਕੋਈ, ਓਏ ਵੇਖ ਨਾੜੀ ਉਹ ਲਾਗੇ ਤੁਰਿਆ ਫਿਰਦਾ, ਇਹ ਕੀ ਕਰਨ ਆ? ਅਗਲੇ ਬੰਦੇ ਨੂੰ ਨਹੀਂ ਸ਼ੱਕ ਹੋਣਾ ਕਿ ਮੇਰੀ ਗੱਲ ਕਰ ਹੈਨਾ?
ਮੇਰੀ ਗੱਲ ਕੀਤੀ ਆ।
ਸਾਰੀਆਂ ਰਾਇਆਂ ਰੱਖ ਲੈਂਦੇ ਹੁੰਦੇ। ਹੁਣ ਭਲਾ ਕੀ ਚੱਕਰ, ਹੁਣ ਕੋਲਡ ਵਰਲਡ ਕਿੱਦਾਂ ਸਿੱਖਣੇ ਆ? ਕੋਲਡ ਵਰਲਡ ਤੇ ਤਾਂ ਸਿੱਖਾਂਗੇ ਨਾ ਜੇ ਆਪਾਂ ਅਖਾੜੇ 3-4 ਸਾਲ ਲਾਵਾਂਗੇ। ਖਾੜੇ ਤੇ ਬੰਦਾ ਉਹ ਕਹਿੰਦਾ ਵੀ ਹੁਣ ਮੁੰਡੇ ਆ ਕਈ, ਤੇ ਚਲੋ ਕਈ ਮੁੰਡੇ ਵਧੀਆ ਸਾਰੇ ਪੈਰੀਂ ਹੱਥ ਲਾਉਂਦੇ ਆ, ਗੋਡੀਆਂ ਹੱਥ ਲਾਉਂਦੇ, ਕਈ ਤਾਂ ਇੱਥੋਂ ਹੀ ਮੁੜ ਜਾਂਦੇ ਆ। ਇੱਥੇ ਬੰਨ੍ਹ ਤੇ ਕਿਹੜਾ ਗੋਡਾ ਵਾ? ਇੱਥੇ ਇੰਨੇ ਵੀ ਨਹੀਂ ਜਾਂਦੇ, ਪਤਾ ਨਹੀਂ ਕਿਹੜਾ ਸਰੀਆ ਪਿਆ ਨਾ।
ਇਹ ਕਰਦੇ ਵੀ ਲਾਉਣ ਲੱਗੇ ਆ।
ਉਹ ਭਰਾਵਾ ਜਦੋਂ ਅਸੀਂ ਹੁੰਨੇ ਹਨਾ, ਮਲਕੀਤ ਉਹਨਾਂ ਨੂੰ ਪੁੱਛੀਂ।
ਇਹ ਨਾ ਸੰਮਾ ਪਹਿਲੇ ਸਾਰਿਆਂ ਨੂੰ ਮਿਹਨਤ ਲਾਉਂਦਾ। ਹਾਂ। ਮੈਨੂੰ ਨਹੀਂ ਪਤਾ ਨਾੜੀ ਕਿਹਨੂੰ ਆਂਹਦੇ। ਇਹਨੇ ਮੈਨੂੰ ਰੋਜ਼ ਕਹਿਣਾ, ਆਹ ਨਾੜੀ, ਨਾੜੀ। ਅਸੀਂ ਸੰਮੇ ਭਲਵਾਨ ਕਰੇ ਮੀਟ ਖਾਂਦਾ ਭਰਾ ਨਹੀਂ ਮੇਜਰ। ਹਾਂ। ਉਹ ਫੜ ਕੇ ਗਲਾਸੀ ਮਾ, ਇਹ ਵੀ ਨਾੜੀ। ਮੈਂ ਭਲਵਾਨ ਜੀ ਮੇਰੇ ਕੋਲ ਪਲੇਟ ਚੁੱਕ ਲਈ ਮੀਟ ਦੇ। ਹਾਂ। ਕਹਿੰਦਾ ਤੂੰ ਨਾੜੀ ਕਿਹਨੂੰ ਕਿਹਾ? ਹਾਂ। ਮਾਂ ਨੂੰ ਉਸਤਾਦ ਕਹਿੰਦਾ, ਮੈਂ ਉਸਤਾਦ ਨੂੰ ਆਵਾਂ ਨਾੜੀ ਕਿਹਨੂੰ? ਉਸਤਾਦ ਦਾ ਨਾੜੀ ਨੂੰ ਕਹਿੰਦੇ ਜਿਹਨੂੰ ਕੋਈ ਪਤਾ ਹੀ ਨਹੀਂ। ਹਾਂ। ਵੀ ਉਦਾਂ ਹੀ ਆ। ਮੁੜ ਕੇ
ਉਹ ਤੇ ਸਾਰੇ ਉਹਦੇ ਘਰ ਦੇ ਤੇ ਸਾਰੇ ਅਸਲੀ ਸੀ ਤੇ। ਆਹੋ, ਉਹ ਤੇ ਸਾਰੇ ਅਸਲੀ ਸੀ ਤੇ।
ਭਲਵਾਨ ਜੀ ਮੇਜਰ ਆਪ ਦੱਸਦਾ ਭਲਵਾਨ ਦਾ ਭਰਾ, ਕਹਿੰਦਾ ਭਲਵਾਨ ਸੋ ਤੇ ਮਿਹਨਤ ਲਾ ਕੇ ਆਉਂਦਾ ਨਾ।
ਉਹ ਸਾਰਾ ਮੈਂ ਸਭ ਤੋਂ ਜ਼ਿਆਦਾ ਸੰਮੇ ਨੂੰ ਜੇ ਤਿਆਰ ਕਰਨ ਜੇ ਜਿਹੜਾ ਘੁੜਕਾ ਚਲਾਉਂਦਾ ਰਿਹਾ, ਉਹਨੇ ਤੇ ਜ਼ਿੰਦਗੀ ਦੇ ਵਿੱਚ ਚਾਹਤ ਮੁੱਕ ਗਈ ਹੈ। ਕਈ ਵਾਰ ਨਾ ਬੰਦੇ ਨੂੰ ਲੱਗਦਾ ਕਿ ਯਾਰ ਮੈਂ ਦੋ ਜੱਫੇ ਪਾਉਣ ਲੱਗ ਪਿਆ, ਤਿੰਨ ਦੇ ਮੈਂ ਭੱਜਣ ਲੱਗ ਪਿਆ, ਬਸ ਓਕੇ ਆ। ਨਹੀਂ, ਅਗਲਾ ਬੰਨਾ ਵੇਖੋ ਇੱਕ ਨਾ ਜਾ ਕੇ, ਤੁਰੇ ਜਾਓ ਅੱਗੇ ਨੂੰ, ਪਿੱਛਾ ਤੇ ਹੈਗਾ ਹੀ ਆ, ਪਿੱਛੇ ਤੇ ਤੁਸੀਂ ਆ ਹੀ ਜਾਣਾ, ਅੱਗੇ ਤੇ ਜਾਓ, ਕਿੱਥੋਂ ਤੱਕ ਜਾ ਸਕਦੇ।
ਹੁਣ ਆਪਾਂ ਅੱਗੇ ਨਹੀਂ ਜਾਂਦੇ। ਮੈਂ ਕਿਹਾ, ਮੈਂ ਆਉਂਦੇ, ਮੈਂ ਕਿਹਾ ਮੇਰੀ ਗੱਲ ਸੁਣ, ਜੇ ਅੱਜ ਨਾ ਬਣਾਉਣਾ ਨਾ, ਸਾਰੀਆਂ ਤੋਰ ਦੇ ਘਰ ਨੂੰ, ਘਲਾ ਸਾਰੀਆਂ ਹੀ। ਪਾ ਹਾਂ ਅੱਠ ਜੱਫੇ ਤੇ ਜੇ ਜਿੱਤ ਜੂ ਕੋਈ ਤੇ ਆਪ ਹੀ। ਹੈਂ? ਤੇ ਫੇਰ ਹੀ ਉਹ ਨਾਂ ਬਣਨਾ। ਤੇ ਜੇ ਤੁਸੀਂ ਦੋ ਪਾਤੇ ਜਾਂ ਇਦਾਂ ਕਰਤਾ, ਤੇ ਮੈਂ ਫੇਰ ਕਹਦਾ, ਮੈਂ ਜਦੋਂ ਗੱਡੀ ਡੱਕੀ ਦੀ ਪਤਾ ਲੱਗਦਾ ਹੁੰਦਾ ਵੀ ਆ ਗਏ ਆ। ਤੇ ਭੈਣ ਚੋਦ ਵੀ ਜਿੱਤੂ ਕੌਣ? ਹੁਣ ਗੱਲ ਤੇ ਇਹ ਹੈ ਨਾ ਵੀ ਤੁਸੀਂ ਜਦੋਂ ਕੌਡੀਆਂ ਮਿੱਥ ਕੇ ਪਾਉਣੀਆਂ, ਜੱਫੇ ਮਿੱਥ ਕੇ, ਇੱਕ ਲਾਉਣਾ, ਦੋ ਲਾਉਣਾ ਤੇ ਮੁੜ ਕੇ ਕਹਿਣਾ ਟੀਮ ਜਿੱਤ ਜੇ। ਏਦਾਂ ਟੀਮਾਂ ਥੋੜੀ ਜਿੱਤਦੀਆਂ।
ਮੈਂ ਜੀਤੀ ਕੁੰਦਾ ਦੀ ਭਲਵਾਨ ਜੀ ਇੰਟਰਵਿਊ ਸੁਣੀ।
ਟੀਮਾਂ ਐਕਸਟਰਾ ਕਰਨਾ ਪੈਂਦਾ ਟੀਮਾਂ।
ਕਹਿੰਦਾ ਇੰਗਲੈਂਡ ਮੈਂ ਪਹਿਲੇ ਮੈਚ ਪਾਏ ਚਾਰ ਜੱਫੇ ਤੇ ਮੇਰਾ ਬਾਪੂ ਆਂਹਦਾ ਨਹੀਂ ਨਹੀਂ।
ਨਾ
ਤੂੰ ਨਹੀਂ ਤਗੜਾ। ਆਂਹਦਾ ਦੂਜੇ 'ਚ ਪਾਏ ਮੈਂ ਸੱਤ। ਆਂਹਦਾ ਨਹੀਂ, ਹਜੇ ਠੀਕ ਆ, ਪਲੇਅਰਾਂ ਚ ਆ ਗਿਆ। ਆਂਹਦਾ ਮੈਂ ਫਾਈਨਲ ਮੈਚ ਭਲਵਾਨ ਜੀ 13 ਜੱਫੇ ਪਾਏ, ਤੇ ਆਂਹਦਾ ਮੇਰਾ ਬਾਪੂ ਆਂਹਦਾ ਹੁਣ ਮੈਨੂੰ ਲੱਗਦਾ ਤੂੰ ਵੀ ਪਲੇਅਰ ਬਣ ਜਾਏਗਾ।
ਬਣ ਜਾਏਗਾ।
ਤੇ ਕਹਿੰਦੇ ਭਲਵਾਨ ਜੀ, ਉਹ ਕਹਿੰਦਾ ਮੈਂ ਇੰਨੀ ਮਿਹਨਤ ਕਰਦਾ ਸਾਡੀ
ਭਲਵਾਨੀ ਹੈ ਨਾਲੇ।
ਭਲਵਾਨੀ ਬਲਾ ਕੀ ਚੱਕਰ ਆ। ਇਹਦੇ ਚ ਕਦੀ ਵੀ ਇਹ ਚੀਜ਼ ਨਾ ਸੋਚੇ, ਪਲੇਅਰ ਬੰਦਾ ਖਲੋਤਾ ਸੂਈ ਦੇ ਨੱਕੇ ਤੇ। ਨਾ ਇਹਦੇ ਚ ਆਕੜ, ਨਾ ਐਟੀਟਿਊਡ।
ਸਹੀ ਗੱਲ।
ਜਿਹੜੀ ਵੀ ਚੀਜ਼ ਬੰਦੇ ਨੂੰ ਪਿੱਛੇ ਖੜਦੀ, ਉਹ ਇੱਕ ਵੀ ਚੀਜ਼ ਨਹੀਂ ਚਾਹੀਦੀ। ਬੰਦੇ ਦੇ ਸਿਖਰਾਂ ਤੇ ਹੋਵੇ, ਬੰਦੇ ਦੇ ਮੂੰਹ ਤੇ ਕੀ ਚਾਹੀਦਾ? ਵਾਹਿਗੁਰੂ ਦਾ ਨਾਮ। ਫੇਰ ਉਹ ਬੰਦਾ ਲੌਂਗ ਟਰਨ ਖੇਡੂਗਾ, ਲੌਂਗ ਜਰਨੀ ਬਣੂਗੀ ਉਹਦੀ। ਤੇ ਜਿਹੜਾ ਕਵੇ ਕਿ ਮੈਂ ਆ, ਤੂੰ ਕੀ ਆ? ਮੈਂ ਤੇ ਫਿਰ ਮੈਂ ਹੀ ਰਹਿ ਜਾਣੀ ਆ, ਇਤਿਹਾਸ ਨਹੀਂ ਬਣਾ ਸਕਦਾ ਉਹ। ਜਿਹਨੇ ਇਤਿਹਾਸ ਬਣਾਉਣਾ ਨਾ, ਉਹਨੇ ਕੋਈ ਨਾ ਕੋਈ ਕਰਕੇ ਜਾਣਾ ਤੇ ਰੱਬ ਦਾ ਨਾਂ ਵੀ ਲੈਣਾ। ਇਹ ਇਤਿਹਾਸ ਬੜੇ ਔਖੇ ਬਣਦੇ ਆ, ਕੋਈ ਵੀ ਚੀਜ਼ ਆ, ਇਤਿਹਾਸ ਬਣਾਉਣ ਲਈ ਕੋਈ ਨਾ ਕੋਈ ਗੁਣ ਲੈਣੇ ਪੈਣੇ ਆ। ਚਾਹ ਲੈਣ ਘਲਾਇਆ ਤੇ ਗੱਡੀ ਦੇ ਉਹਲੇ ਹੀ ਕਹਿੰਦਾ। ਆ ਗਏ, ਆ ਗਏ, ਆ ਗਏ, ਆ ਗਏ। ਆ ਬੱਲੇ ਭਿੰਦਿਆ, ਬੱਲੇ ਭਿੰਦਿਆ। ਭਿੰਦਾ ਪੂਰੀ ਚੀਜ਼ ਹੈ ਨਾ ਰਾਜਾ?
ਪੂਰੀ।
ਹੈਂ? ਜਦੋਂ ਦਾ ਭਿੰਦੇ ਦਾ ਗੱਡੀ ਦੇ ਨਾਲ ਲਾਣ ਹੋਇਆ, ਭਿੰਦਾ ਸੋਹਣਾ ਨਹੀਂ ਹੋਇਆ ਹੁੰਦਾ ਜਾਂਦਾ ਉਦੋਂ ਦਾ।
ਹਾਂਜੀ।
ਜਦੋਂ ਦੀ ਭਿੰਦੇ ਨੂੰ ਗੱਡੀ ਦੇਣੀ।
ਦੇ ਦੋ ਨਾ, ਮੈਨੂੰ ਤੇ ਫੋਨ ਤੇ ਪੁੱਛਣ ਦੇ, ਫੋਨ ਕਰ ਕਰਕੇ ਤੇ।
ਦੇ ਦਾਂਗੇ, ਦੇ ਦਾਂਗੇ ਗੱਡੀ ਤੈਨੂੰ। ਗੱਡੀ ਭਾਵੇਂ ਤੈਨੂੰ ਮੇਲੇ ਚੋਂ ਲੈ ਕੇ ਦਈਏ, ਦਵਾਂਗੇ ਜ਼ਰੂਰ। ਗਲਾਸ ਨਹੀਂ ਹੈਗਾ, ਗਲਾਸ ਨਹੀਂ ਹੈਗਾ। ਉਹ ਕੌਫੀ ਵਾਲਾ ਕਿੱਥੇ ਸੁੱਟ ਕੌਫੀ ਵਾਲਾ ਗਲਾਸ ਫੜ, ਉਹਦੇ ਚ ਪਾਈਏ।
ਹਾਂ, ਨਹੀਂ ਹੈਗਾ ਆਪਣੇ ਘਰ।
ਮੱਖਣ ਲੱਗਾ ਲਾਗੇ ਹੈ।
ਹਾਂਜੀ।
ਵਿਆਹ ਨਾ ਚੱਲੀਏ ਆਪਾਂ ਦੋਵੇਂ ਜਣੇ ਨਹੀਂ ਤੇ। ਹੈਂ? ਆਪਾਂ ਕਿਹੜਾ ਖੇਡਣਾ ਅੱਜ?
ਹਾਂ।
ਕਹਿੰਦੇ ਆਪਾਂ ਵਿਆਹ ਨਾ ਵੇਖ ਕੇ ਆਈਏ ਨਹੀਂ ਤੇ। ਹੁਣ ਮੱਖਣ ਲੱਗਾ, ਆਪਾਂ ਚੱਲ ਜੀਏ ਉੱਧਰ।
ਆਹੋ।
ਬਸ।
ਇਹ ਪੀਣੀ?
ਨਹੀਂ, ਮੈਂ ਨਹੀਂ ਪੀਣੀ।
ਆਹ ਫੜ ਕੇ ਫਿਰ ਇੱਥੇ ਮੈਂ ਆ ਗਿਆ। ਦੇ ਗਿਆ ਉਹਨਾਂ ਨੂੰ ਮੈਂ।
ਇਹਦੇ ਚੋਂ ਕੱਢੀਂ ਸਮਾਨ ਇੱਕ ਮਾੜਾ ਜਿਹਾ।
ਬਹੁਤ ਬਹੁਤ ਧੰਨਵਾਦ। ਦੋਵੇਂ ਟੀਮਾਂ ਲੜਕੀਆਂ ਨੇ, ਇੱਕ ਟੀਮ ਦਿੱਲੀ ਸਾਹਿਬ ਦੇ ਨਾਲ ਵੀ ਕਬੱਡੀ ਦਾ ਮਾਣ ਭਰਾ ਵੀ ਵਿਸ਼ੇਸ਼ ਤੌਰ ਤੇ ਪੁੱਜ ਰਿਹਾ ਹੈ। ਯਾਮੇ ਵੀਰ ਨੂੰ ਬਹੁਤ ਬਹੁਤ ਮੁਬਾਰਕਬਾਦ।
ਕੁਛ ਨਾ ਹੋਇਆ ਕਰੋ, ਗੇਮ ਉਦਾਂ ਦੀ ਰੱਖਿਆ ਕਰੋ ਆਪਦੀ। ਜਿੱਦਾਂ ਦੇ ਆਪਾਂ ਹੈਗੇ ਆ ਨਾ, ਉਦਾਂ ਦੀ ਗੇਮ ਰੱਖ ਵੀ ਮੈਂ ਇਹਨੂੰ ਟੱਚ ਮਾਰਨਾ ਤੇ ਮਾਰ ਹੀ ਦੇਣਾ। ਏਦਾਂ ਕਈ ਵਾਰ ਭਲਾ ਕੀ ਹੁੰਦਾ, ਕਈ ਵਾਰ ਆਪਾਂ ਡਬਲ ਮਾਈਂਡਡ ਹੁੰਦੇ ਆ ਜ਼ਿੰਦਗੀ 'ਚ। ਵੇਖੀਂ ਹਮੇਸ਼ਾ ਹੀ ਆਪਾਂ ਜਿੱਦਣ ਤੂੰ ਕਹੇਂਗਾ ਨਾ ਮੈਂ ਪੁੱਠੀ ਮਾਰਨੀ ਆ, ਇੱਕ ਦਿਨ ਕੋਈ ਵੇਖੀਂ ਵੇਖੀਂ ਜੱਫਾ ਨਹੀਂ ਪਾਏਗਾ। ਜਿੱਦਣ ਤੇਰਾ ਇੱਕ ਮਨ ਹੋਊਗਾ ਪੁੱਠੀ ਪਾਉਣੀ ਆ ਤੇ ਪਾਉਣੀ ਆ। ਹੁਣ ਮੈਂ ਆ ਹੋ ਗਿਆ ਮਹੀਨਾ ਡੇਢ ਮਹੀਨਾ, ਮੇਰਾ ਮਨ ਭਲਾ ਕੀ ਕਰਦਾ, ਤੇਗਾ ਪਾ ਦੇ, ਇੱਕ ਕਹਿੰਦਾ ਨਹੀਂ ਪੈਣਾ, ਇੱਕ ਕਹਿੰਦਾ ਪਾ ਦੇ। ਮੈਂ ਜਾਂਦਾ ਹੀ ਨਹੀਂ, ਮੈਂ ਜਾਣ ਹੀ ਨਹੀਂ, ਕਿਉਂਕਿ ਮੇਰਾ ਅੰਦਰੋਂ ਸਾਲਾ ਫਿਰ ਜਦੋਂ ਸਰੀਰ ਕਹਿਣੇ 'ਚ ਹੋਵੇ ਨਾ, ਉਦੋਂ ਪੁੱਛਦਾ ਥੋੜ੍ਹੀ ਸਰੀਰ ਬੰਦੇ ਨੂੰ, ਉਦੋਂ ਤੇ ਜਾਂਦਾ। ਆਹ ਚੀਜ਼ ਹੁੰਦੀ ਗੇਮ, ਜਿਹੜੀ ਗੇਮ ਹੈ ਨਾ, ਗੇਮ 'ਚ ਬੰਦਾ ਉੱਪਰ ਥੱਲੇ ਉੱਪਰ ਥੱਲੇ ਹੁੰਦਾ ਰਹਿੰਦਾ, ਪਰ ਜਿਹੜਾ ਦਿਮਾਗ ਹੈ ਨਾ, ਦਿਮਾਗ ਨੂੰ ਸਾਲੇ ਨੂੰ ਉੱਥੇ ਕਹਿ ਕਿ ਮੈਂ ਇੱਧਰ ਜਾਣਾ ਤੇ ਜਾਣਾ। ਕਈ ਵਾਰ ਦਿਮਾਗ ਡੱਕ ਲੈਂਦਾ।
ਡੱਕ ਲੈਂਦਾ ਬਈ। ਹੋ ਜਾਂਦਾ, ਆਪਣੇ ਨਾਲ ਹੋ ਜਾਂਦਾ ਬਈ ਚੀਜ਼।
ਪਰ ਨਾ ਪਤਾ ਕੀ ਹੈ, ਦਿਮਾਗ ਰੱਬ ਨੇ ਇਹੋ ਜਿਹਾ ਸੈਕਸ਼ਨ ਲਾਇਆ ਐਡਾ ਤਕੜਾ, ਤੂੰ ਜਿਹੜੀ ਵੀ ਚੀਜ਼ ਦੀ ਮਿਹਨਤ ਕਰੇਂਗਾ ਨਾ, ਐਕਸਟਰਾ ਮਿਹਨਤ ਕਰੇਂਗਾ, ਉਹ ਤੈਨੂੰ 30 ਸਕਿੰਟਾਂ ਦੀ ਰੇਡ 'ਚ ਦੱਸ ਦੂ ਤੂੰ ਇਹ ਚੀਜ਼ ਦੀ ਮਿਹਨਤ ਕੀਤੀ। ਜੇ ਨਾ ਦੱਸੂ ਮੈਨੂੰ ਫੜ ਲਈ। ਤੈਨੂੰ ਜਿਹੜੀ ਚੀਜ਼ 'ਚ ਪਾਵਰ ਹੋ ਗਈ ਨਾ ਐਕਸਟਰਾ, ਜਿਸ ਤਰ੍ਹਾਂ ਹੁਣ ਆਪਾਂ ਖੇਡਦੇ ਆ, ਜਿਹੜੀ ਚੀਜ਼ 'ਚ ਪਾਵਰ ਹੋਈ ਉਹ ਤੈਨੂੰ 30 ਸਕਿੰਟਾਂ 'ਚ ਪਤਾ ਲੱਗ ਜਾਣਾ ਤੂੰ ਆਹ ਐਕਸਰਸਾਈਜ਼ ਕੀਤੀ ਆ। ਅੱਗੇ ਬੰਦੇ ਪੁਰਾਣੇ, ਭਲਾ ਪੁਰਾਣੇ ਬੰਦੇ ਕੀ ਹੁੰਦੇ? ਪੁਰਾਣੇ ਬੰਦੇ ਕਮੀਆਂ ਲੱਭਦੇ ਹੁੰਦੇ ਸੀ ਆਪਦੇ 'ਚ, ਅਗਲੇ ਬੰਦੇ 'ਚ। ਇਹ ਨਾ ਚੀਜ਼ ਸੋਚਿਆ ਕਰੋ ਕਿ ਮੈਚ ਖੇਡ ਕੇ ਚੱਲ ਗਏ ਆ ਤੇ ਮੈਚ ਹੀ ਆ। ਤਜਰਬਾ ਸਿੱਖੋ, ਉਹਦੇ ਚੋਂ ਲੱਭ ਕੇ ਖੜਿਆ ਕਰੋ ਚੀਜ਼।
ਅੱਜ ਖੇਡਿਆ ਤੇਰੇ ਨੇ।
ਹਾਂ, ਇਹ ਲੱਭ ਕੇ ਖੜੋ ਚੀਜ਼।
ਕਿਹੜੀ ਕੰਨੀ ਭੱਜਦਾ ਕਿਹੜਾ,
ਵੀ ਮੇਰੇ 'ਚ ਕਮੀ ਪੇਸ਼ੀ ਕੀ ਆ, ਮੈਂ ਅੱਗੇ ਕਿੱਦਾਂ ਜਾ ਸਕਦਾ, ਉਹ ਚੀਜ਼ ਲੱਭ, ਆਪਦੀ ਮਿਹਨਤ 'ਚ ਨਿਖਾਰ ਲਿਆ। ਇੱਕ ਦਾਅ ਨਵੇਂ ਨਵੇਂ ਸਿੱਖੋ ਕਿ ਮੈਂ ਆਹ ਲਗਾਈ ਮਾਰਦਾ, ਮੇਰੀ ਇਹ ਨੋਟ ਕਰੀ ਜਾਂਦੇ ਆ, ਮੈਂ ਆਹ ਕਰਦਾ, ਮੇਰੀ ਨੋਟ ਕਰਦੇ ਆ, ਮੈਂ ਹੋਰ ਕੀ ਕਰਾਂ। ਹੁਣ ਜਿੱਦਾਂ ਤੂੰ ਆ, ਸਾਰਿਆਂ ਨੂੰ ਪਤਾ ਹੁੰਦਾ ਗੁਰਦਾਸ ਐ ਕੰਨੀ ਟੱਚ ਮਾਰਦਾ, ਇੱਧਰ ਮਾਰਦਾ। ਜਿੱਦਣ ਆਪਾਂ ਗਏ ਆ, ਉਦਣ ਕੋਈ ਵੱਖਰਾ ਕਰ ਦੋ।
ਦੋ ਦੋ ਮਾਰ ਕੇ ਦੇਖ ਲਓ।
ਨਾ, ਉਦਣ ਕੁਝ ਵੱਖਰਾ ਕਰੋ, ਅਗਲਾ ਉਡੀਕਦਾ ਰਵੇ, ਆਹ ਕੰਮ ਕਰਨਾ ਉਹ ਕਰੋ ਹੀ ਨਾ।
ਆਹੋ, ਹੁਣ ਸਾਨੂੰ ਪਤਾ ਵਾ ਕਿ ਗੁਰਦਾਸ ਦੀ ਕਬੱਡੀ ਦੇ ਸਟਾਈਲ ਕਿਹੜੀ ਆ ਤੇ ਗਾੜੀ ਕਬੱਡੀ ਕਿੱਦਾਂ।
ਹਰ ਕੋਈ ਬੰਦਾ ਨਾ, ਹਰ ਕੋਈ ਬੰਦਾ, ਤੂੰ ਇੱਥੇ ਸਾਰੇ ਬੰਦੇ ਵੇਖ ਲਾ, ਕਿਹੜਾ ਬੰਦਾ ਜਿਹਦੀ ਆਪਾਂ ਨੂੰ ਪਤਾ ਇਹਦੇ 'ਚ ਆਹ ਕਮੀ, ਇਹਦੇ 'ਚ ਆਹ ਕਮੀ। ਬੰਦਾ ਉਹ ਜਿਹੜਾ ਸਿੱਖਦਾ ਕਿ ਜਿਹੜੇ ਬੰਦੇ 'ਚ ਉਹ ਬੰਦਾ ਇਹ ਨਹੀਂ ਚੀਜ਼ ਹੁੰਦੀ ਕਿ ਬੰਦਾ ਨਾ ਵੇਖ, ਜਦੋਂ ਛੋਟੀ ਏਜ ਹੁੰਦੀ ਆ ਆਪਣੀ, ਆਪਾਂ ਦਾਅ ਸਿੱਖਦੇ ਆ, ਮੁੜ ਕੇ ਇਹ ਨਹੀਂ ਕਿ ਦਿਮਾਗ ਸਿਖਾਉਂਦਾ ਨਹੀਂ, ਸਾਰਾ ਕੁਝ ਸਿਖਾਉਂਦਾ, ਆਪਾਂ ਛੱਡ ਦਿੰਦੇ ਆ।
ਨਿਖਾਰਦਾ ਵਾ।
ਆਪਾਂ ਦਿਮਾਗ ਤੋਂ ਕੰਮ ਲੈਣੋਂ ਛੱਡ ਦਿੰਦੇ ਆ, ਜਿੰਨੇ ਆ ਗਏ ਬਸ ਆ ਗਏ। ਇਹ ਕਿਤੇ ਦਿਮਾਗ ਕਹਿੰਦਾ ਵੀ ਤੈਨੂੰ ਮੈਂ ਗਾਂਹ ਨਹੀਂ ਦੱਸਣਾ, ਤੈਨੂੰ ਮੈਂ ਗਾਂਹ ਨਹੀਂ ਸਿੱਖਣ ਦੇਣਾ। ਉਹ ਭਲਾ ਕੀ ਆਪਾਂ ਉਹਨਾਂ ਤੋਂ ਕੰਮ ਹੀ ਨਹੀਂ ਲੈਂਦੇ ਮੁੜ ਕੇ। ਆਪਾਂ ਕਹਿੰਦੇ ਆ ਆਪਾਂ ਨੂੰ ਖੇਡਣਾ ਆ ਗਿਆ, ਬਸ ਛੱਡ, ਹੁਣ ਕੀ ਤੇਰੇ ਤੋਂ ਕੰਮ ਲੈਣਾ। ਆ ਜੀ, ਉਹ ਜਿੰਨਾ ਕੰਮ ਦਿੰਦਾ ਉਹ ਤੋਂ ਓਨਾ ਚਿਰ ਤੇ ਲਓ। ਹੁਣ ਆਪਾਂ ਵੇਖਨੇ ਜਿਹੜੇ ਲੌਂਗ ਟਰਨੀ, ਲੌਂਗ ਜਰਨੀ, ਲੰਮਾ ਖੇਡਦੇ ਜਾਂ ਕੁਝ ਕਰਦੇ ਆ ਜ਼ਿੰਦਗੀ 'ਚ, ਜਿਸ ਤਰ੍ਹਾਂ ਹੁਣ ਫੋਨ ਨਹੀਂ ਅਪਡੇਟ ਹੁੰਦੇ, ਨਵੇਂ ਨਵੇਂ ਫੋਨ ਅਪਡੇਟ ਹੋ ਜਾਂਦੇ, ਬੰਦਾ ਵੀ ਅਪਡੇਟ ਹੋਵੇ। ਜੇ ਬੰਦਾ ਅਪਡੇਟ ਹੋਊਗਾ ਤੇ ਫੇਰ ਹੀ ਨਵਿਆਂ ਨਾਲ ਰਲੂਗਾ।
ਸਮੇਂ ਦੇ ਨਾਲ ਚੱਲੇ।
ਤੇ ਜੇ ਹੁਣ ਮੰਨ ਕੇ ਚੱਲ ਮੈਂ ਹੁਣ ਪੁਰਾਣਾ ਵਾਂ, ਪੁਰਾਣਾ ਹੀ ਰਵਾਂ ਤੇ ਅਪਡੇਟ ਨਾ ਹੋਵਾਂ ਤੇ ਫਿਰ ਹੁਣ ਮੈਨੂੰ ਸਮੇਂ ਦੇ ਨਾਲ ਅਪਡੇਟ ਹੋਣਾ ਪੈਣਾ, ਫੇਰ ਮੈਂ ਉਹ ਰੇਸ ਦੇ ਵਿੱਚ ਰਹਿਣਾ।
ਜੇ ਹੁਣ ਮੰਨ ਕੇ ਚੱਲਾ, ਹੁਣ ਅਸੀਂ ਸੋਚੀ ਜਾਈਏ ਅਸੀਂ ਉਹ ਨਹੀਂ ਗੱਲ ਚੱਲਣੀ, ਉਹ ਨਹੀਂ ਚੱਲਣੀ, ਕਿਉਂਕਿ ਹੁਣ ਉਹ ਸਮਾਂ ਹੀ ਨਹੀਂ ਹੈਗਾ ਤੇ ਮੈਂ ਆਪਦੀਆਂ ਚਲਾਈ ਜਾਵਾਂ, ਚੱਲਣੀਆਂ ਹੀ ਨਹੀਂ।
ਪਹਿਲਾਂ ਵਾਲੀਆਂ ਨੇ।
ਸਮੇਂ ਦੇ ਨਾਲ ਜਿਹੜਾ ਇੱਕ ਦਿਨ ਲੰਘ ਗਿਆ ਉਹ ਮੁੜ ਕੇ ਨਹੀਂ ਆਉਣਾ।
ਕੈਂਟ ਨਹੀਂ ਆਉਣਾ ਭਾਈ, ਕੈਂਟ ਤਾਂ ਬਹੁਤ ਦੂਰ ਦੀ ਗੱਲ, ਕੈਂਟ ਨਹੀਂ ਆਉਣਾ।
ਬਸ ਉਹਨੂੰ ਸਾਂਭੋ, ਜਿਹੜਾ ਮੈਂ ਤੇ ਕਹਿੰਦਾ ਸਮਾਂ ਉਹਨੂੰ ਸਾਂਭੋ। ਕਬੱਡੀ ਬੜੀ ਬੰਦੇ ਦੀ ਜਰਨੀ ਲੰਮੀ ਹੈ, ਬੜੀ ਲੰਮੀ ਲੰਮੀ ਜਰਨੀ ਹੈ, ਕਿਉਂਕਿ ਜਿਹੜੀ ਆਪਣੀ ਗੇਮ ਹੈ ਤੇ ਹੈਗੀ ਬੜੀ ਲੰਮੀ ਹੈ।
ਬਹੁਤ ਲੰਮੀ ਭਾਜੀ।
ਤੇ ਹੁਣ ਸਾਲਾ ਆਪਾਂ ਨੂੰ ਵੇਖ ਡੇਲੀ ਇਹਦੇ ਲਈ ਕੁਝ ਨਾ ਕੁਝ ਕਰਨਾ ਪੈਣਾ, ਡੇਲੀ ਖੇਡਣਾ ਪੈਣਾ, ਡੇਲੀ ਕਰਨਾ ਪੈਣਾ। ਕੋਈ ਇਹਦਾ ਆਫ ਸੀਜ਼ਨ ਨਹੀਂ ਹੈਗਾ,
ਡੇਲੀ ਨਵਾਂ ਨਵਾਂ ਸਿੱਖਦੇ ਆਪਾਂ।
ਕੋਈ ਆਫ ਸੀਜ਼ਨ ਨਹੀਂ ਹੈਗਾ, ਡੇਲੀ ਆਪਾਂ ਨੂੰ ਕਰਨਾ ਪੈਣਾ। ਹੋਰ ਮੰਨ ਲਓ ਭੈਣ ਚੋਦ ਮੈਚ ਹੁਣ ਪ੍ਰਾਈਜ਼ ਹੀ ਵੇਖ, ਉਦੋਂ ਲੱਖ ਤੇ 75 ਪ੍ਰਾਈਜ਼ ਹੁੰਦਾ ਸੀ, ਲੱਖ 75 ਪ੍ਰਾਈਜ਼ ਹੁੰਦਾ ਸੀ ਤੇ ਉਹਦੇ 'ਚ ਸਾਰੇ ਪਲੇਅਰ
ਪੱਕਾ ਹੀ ਸੀ ਇੰਨਾ।
ਸਾਰੇ ਗੁਜ਼ਾਰਾ ਕਰ।
ਗੁਜ਼ਾਰਾ ਕਰਦੇ ਸੀ। ਹੁਣ ਤੇ ਜੇ ਆਪਾਂ ਕਹਿ ਦਈਏ ਨਾ ਕਬੱਡੀ ਦਾ ਮਿਆਰ ਤੇ ਬੜਾ ਉੱਚਾ ਗਿਆ ਵਾ।
ਬੜਾ ਉੱਚਾ ਚੱਲ ਗਿਆ।
ਹਾਂ, ਤੇ ਪਰ ਬਾਬਾ ਮਿਹਰ ਕਰੇ, ਆਪਾਂ ਕਹਿੰਦੇ ਵੀ ਕਬੱਡੀ ਚੱਲੇ, ਹੋਰ ਵਧੇ ਫੁੱਲੇ।
ਹੁਣ ਜਿਹਨੂੰ ਮੰਨ ਲਓ ਬਾਹਰ ਦੇ ਮੈਚ ਬੰਦ ਹੋ ਗਏ, ਇੱਧਰ ਵੀ ਕੱਪ ਬੰਦ ਹੋ ਗਏ, ਵੀ ਨੁਕਸਾਨ ਜਿਵੇਂ ਸਾਡਾ ਹੀ ਹੋਇਆ ਸਾਡੇ
ਹਾਂ ਹਾਂ ਹਾਂ,
ਪਲੇਅਰਾਂ ਦਾ
ਸਾਰੇ ਨਵੇਂ ਪਲੇਅਰਾਂ ਦਾ, ਜਿਹੜੇ ਨਵੇਂ ਭਲਵਾਨ ਜੀ, ਜਿਹੜੇ ਨਵੇਂ ਪਲੇਅਰ ਉੱਠਣੇ ਸੀ, ਇਹ ਜਿਹੜੇ ਖੇਡਣ ਦੇ ਉਹਨਾਂ ਦਾ ਨਹੀਂ, ਆਉਣ ਵਾਲਿਆਂ ਦਾ ਵੀ ਨੁਕਸਾਨ ਆ।
ਨਾ, ਸਾਰਾ ਨੁਕਸਾਨ ਹੋ ਗਿਆ। ਉਹ ਹੋਇਆ। ਹਾਂਜੀ ਭਾਜੀ।
ਹੁਣ ਕਿੰਨੇ, ਹੁਣ ਵੇਖੋ ਆਹ ਜਿਹੜੀ ਕਬੱਡੀ ਆਪਾਂ ਅੱਜ ਖੇਡਣ ਦੇ ਆ, ਵੇਖ ਇਹਦੇ ਨਾਲ ਕੀ ਕੀ ਘਾਟ ਬਣਦੀ।
ਹਾਂਜੀ।
ਹੁਣ ਵੇ ਮੇਜਰ ਫੈਡਰੇਸ਼ਨ ਦੇ ਕੱਪ ਜੇ ਹੁੰਦੇ, ਫਰਵਰੀ ਚ ਮੇਰੇ ਹਿਸਾਬ ਨਾਲ 20 ਕੱਪ ਹੋਣੇ, 20 ਤੋਂ 22 ਕੱਪ ਹੋਣੇ।
ਪਲੱਸ ਹੀ ਹੁੰਦੇ।
20-22 ਕੱਪਾਂ 'ਚ ਲਾ ਲਓ ਕਿ ਕਿੰਨੀਆਂ ਟੀਮਾਂ ਦੇ ਪਲੇਅਰ ਖੇਡਣੇ ਸੀ, ਤੇ ਉਹਨਾਂ ਦੇ ਨਾਲ ਨਾਲ ਹੋਰਾਂ ਥਾਵਾਂ ਤੇ ਵੀ ਮੈਚ ਚੱਲਣੇ ਸੀ।
ਚੱਲਣੇ ਚੱਲਣੇ।
ਇਹ ਥੋੜੀ ਕਿ ਮੇਜਰ ਫੈਡਰੇਸ਼ਨ ਚੱਲਣ ਦੇ ਤੇ ਹੋਰ ਕਿਤੇ ਚ। ਹੁਣ ਮੇਜਰ ਫੈਡਰੇਸ਼ਨ 'ਚ ਵੀ ਪਲੇਅਰ ਖੇਡਣੇ ਸੀ, ਥਾਂ ਥਾਈਂ ਜਿਹੜੇ ਮੈਚ ਸ਼ੋਅ ਮੈਚ ਚਾਰ ਕਲੱਬਾਂ ਦੂਜੀਆਂ ਖੇਡਦੀਆਂ ਉਹ ਵੀ ਖੇਡਣੇ, ਉਹਦੇ 'ਚ ਨਿੱਕਿਆਂ ਪਲੇਅਰਾਂ ਨੂੰ ਮੌਕਾ ਮਿਲਦਾ ਖੇਡਣ ਦਾ, ਕਿਉਂਕਿ
ਖੇਡਣਾ ਹੀ। ਹਾਂ ਹਾਂ, ਸਾਰਿਆਂ ਨੂੰ ਮੌਕਾ ਮਿਲਣਾ ਭਾਜੀ।
10 15 ਹਾਂ ਮੇਜਰ, ਹਾਂ ਬੀ ਕਲਾਸ ਦੂਜੀ ਜਾਏ, ਹਾਂ ਆਲ
ਵੱਡੇ ਪਲੇਅਰ ਜਿਹੜੇ ਸੀ ਉਹ ਸਾਰੇ ਮੇਜਰ ਫੈਡਰੇਸ਼ਨ ਖੇਡਣ ਦੇ ਹੋਣੇ ਸੀ, ਦੂਜੇ ਜਿਹੜੇ ਛੋਟੇ ਪਲੇਅਰ ਸੀ ਉਹ ਏਦਾਂ ਖੇਡਣ ਦੇ ਹੋਣੇ, ਤੇ
ਹਾਂ, ਖੇਡਣੇ
ਓਪਨ ਖੇਡਦੇ ਸੀ।
ਉਹਦੇ ਨਾਲ ਦੂਜੇ ਪਲੇਅਰ ਵੀ ਉੱਪਰ ਆਉਣੇ ਸੀ, ਤੇ ਜਿਹੜੇ ਮੇਜਰ ਫੈਡਰੇਸ਼ਨ 'ਚ ਖੇਡਦੇ ਉਹ ਤੇ ਉੱਤੇ ਆਉਣੇ ਹੀ ਆਉਣੇ, ਉਹ ਤੇ
ਹੋਣੇ ਉਹਦੇ ਆਉਣੇ ਆ।
ਉਹ ਤਾਂ ਹੈਗੇ
ਵੱਡੇ ਆ।
ਹਾਂ,
ਨਾ ਵੱਡੇ ਆ।
ਤੇ ਇਹਦੇ ਕਰਕੇ ਕਬੱਡੀ ਜਿਹੜੀ ਆ ਸਾਰੇ ਬੰਨੇ ਹੀ ਚੱਲਣੀ ਚਾਹੀਦੀ,
ਚੱਲਣੀ ਭਾਜੀ।
ਚੱਲਣੀ ਚਾਹੀਦੀ
ਆਹ ਚੀਜ਼ ਆ।
ਐਤਕੀ ਕਿੰਨੇ ਬਹੁਤ ਮੈਚ ਘਟ ਗਿਆ
ਪਲੇਅਰਾਂ ਦੀ ਤਾਂ ਚੱਲਣੀ ਚੱਲਣੀ, ਉਦਾਂ ਕਿੰਨੇ ਘਰਾਂ ਦੀ ਰੋਟੀ ਚੱਲਦੀ ਆ।
ਮੈਂ ਕਹਿੰਦਾ ਵੀ ਯਾਰ ਫਰਵਰੀ 'ਚ ਸਾਡੇ ਤੋਂ ਆਪਣੇ ਤੋਂ ਮੈਚ ਭਲਾ ਕਿੰਨੇ ਹੁੰਦੇ ਸੀ? ਮੇਰੇ ਹਿਸਾਬ ਨਾਲ 25 ਮੈਚਾਂ ਤੋਂ ਪਲੱਸ। ਐਰਕੀ ਕਿੰਨੇ ਮੈਚ ਆ?
ਬਹੁਤ ਫਰਕ ਆ।
8 ਮੈਚ ਆ। ਤੇ ਮਾਰਚ 'ਚ ਵੀ ਇੰਨੇ ਇੰਨੇ ਮੈਚ ਹੁੰਦੇ ਸੀ, ਮਾਰਚ 'ਚ ਇੱਕ ਦਿਨ ਵਿਹਲੇ ਨਹੀਂ ਹੋਈਦਾ,
ਉਹੀ
ਇਸ ਤਰ੍ਹਾਂ ਹੀ ਭਾਜੀ ਹੈ।
ਤੇ ਮਾਰਚ 'ਚ ਸਾਰੇ ਮੈਚ ਹੀ ਦੋ ਤਿੰਨ ਆ।
ਦੋ ਦਿਨ ਇਹਨਾਂ ਦਿਨਾਂ ਚ ਭਾਈ
ਇਹ ਬਹੁਤ ਨੁਕਸਾਨ
ਅੱਗੇ ਤੈਨੂੰ ਮੈਂ ਗੱਲ ਦੱਸਦਾ, ਮੈਂ ਤੈਨੂੰ ਇਹ ਗੱਲ ਕਰਦਾ, ਅੱਗੇ ਤੇ ਸਾਰੇ ਪਲੇਅਰ ਤੇ ਮੇਜਰ ਫੈਡਰੇਸ਼ਨ ਖੇਡਦੇ ਸੀ, ਤੇ ਪਲੇਅਰ ਤੇ ਲੱਭਦੇ ਨਹੀਂ ਕਿਸੇ ਨੂੰ
ਵੱਡੇ, ਹਾਂ ਲੱਭਦੇ ਨਹੀਂ ਸੀ ਇਹਨਾਂ ਦਿਨਾਂ ਚ ਤਾਂ ਮਿਹਨਤਾਂ
ਲੱਭਦੇ ਨਹੀਂ ਭਾਜੀ।
ਇਹਨਾਂ ਦਿਨਾਂ 'ਚ ਲੱਭਦੇ ਨੀ।
ਕਰਦੇ ਨੇ ਕੋਚ, ਹਾਂ ਕਿਹੜਾ ਖੜਾ ਦੋ।
ਮੈਂ ਤੈਨੂੰ ਗੱਲ ਦੱਸਾਂ, ਇਹਨਾਂ ਦਿਨਾਂ 'ਚ ਮੈਨੂੰ ਸਾਈਆਂ 'ਚ ਸ਼ੋਅ ਮੈਚ ਦੀਆਂ ਆਉਂਦੀਆਂ ਹੁੰਦੀਆਂ ਨਾ, ਜੇ ਪਲੇਅਰਾਂ ਦਾ ਨਾਂ ਕਹਿੰਦੇ ਹੁੰਦੇ, ਆਪਾਂ ਸਾਈ ਨਹੀਂ ਫੜਦੇ, ਨਾ ਨਾ ਪਲੇਅਰ ਨਹੀਂ ਆਉਣੇ, ਪਲੇਅਰ ਨਹੀਂ ਆਉਣੇ।
ਹਾਂ ਨਹੀਂ ਨਹੀਂ ਆਉਣਾ, ਪਤਾ ਨਹੀਂ ਆਇਆ ਹੁਣ ਪਲੇਅਰ ਤਾਂ।
ਹੁਣ ਜਿਹੜੇ ਮੰਨ ਲਓ 20-25 ਪਲੇਅਰ ਹੀ ਖੇਡਦੇ, ਜਿੱਥੇ ਖੇਡਣ ਦਾ ਆ ਉਹੀ ਖੇਡਣ ਦੇ ਨਾ, ਉਹ ਚਲੋ ਕਮਾਉਂਦੇ ਜਿਹੜੇ ਕਮਾਉਂਦੇ, ਬਾਕੀ ਭਾਜੀ ਬੈਠੇ ਆ ਸਾਰੇ ਤਕਰੀਬਨ।
ਹਾਂ, ਬਾਕੀ ਬੈਠੇ ਆ।
ਆਪਾਂ ਰੋਜ਼ ਮੈਚ ਦੇਖਦੇ ਭਾਈ, ਆਹੀ ਪਲੇਅਰ ਵਾ ਬਸ ਆਹੀ ਖੇਡਦੇ ਰੋਜ਼।
ਹਾਂ, ਇਹੋ ਹੀ ਇਹੋ ਹੀ ਇਹੋ ਹੀ ਇਹੋ ਹੀ।
ਕਿਉਂਕਿ ਭਲਾ ਕੀ ਚੱਕਰ ਉਹਦੇ ਨਾਲ ਅਸਲ 'ਚ ਕਬੱਡੀ, ਭਲਾ ਕੀ ਚੱਕਰ, ਬੰਦ ਕਰਾਉਣ ਨਾਲ ਕਬੱਡੀ ਹੱਲ ਨਹੀਂ ਹੈਗਾ। ਕੋਈ ਹੱਲ ਨਹੀਂ ਹੈਗਾ। ਤੁਸੀਂ ਜੇ ਕਹਿੰਦੇ ਜੇ ਨਾ ਕਬੱਡੀ ਬੰਦ ਕਰਾ ਕੇ ਹੱਲ ਹੋ ਜਾਊਗਾ, ਕਿੰਨਿਆਂ ਦੇ ਚੁੱਲ੍ਹੇ ਚੱਲਣ ਡਏ, ਤੁਸੀਂ ਬੰਦ ਕਰਨਾ ਚਾਹੁੰਦੇ ਜੇ? ਇਹਨੂੰ ਬਹਿ ਕੇ ਤਰੀਕੇ ਦੇ ਨਾਲ ਇਹਨੂੰ ਚਲਾਓ। ਮੈਂ ਤਾਂ ਕਹਿੰਦਾ ਬਾਹਰ ਵੀ ਚਲਾਓ, ਇਹਨੂੰ ਚਲਾਓ, ਬੰਦ ਨਾ ਕਰੋ। ਸਾਰੇ, ਮੈਂ ਤਾਂ ਕਹਿੰਦਾ ਯਾਰ ਅਸੀਂ ਬੋਲਦੇ ਆ, ਸਾਰੇ ਪਲੇਅਰ ਬੋਲਣ ਕਿ ਭਲਵਾਨ ਜੀ ਚਲਾਓ। ਜੇ ਤੁਹਾਡਾ ਬਜਟ ਆ ਵੀ ਘੱਟ ਬਜਟ ਹੈ, ਜੇ ਬਜਟ ਦਾ ਕੋਈ ਚੱਕਰ ਪਿਆ, ਪਲੇਅਰ ਵੀ ਘੱਟ ਪੈਸੇ ਲੈ ਕੇ ਜਾਣ, ਪਲੇਅਰ ਵੀ ਐਗਰੀ ਕਰਨਗੇ ਤੁਹਾਡੇ ਨਾਲ, ਪਰ ਇਹਨੂੰ ਬੰਦ ਨਾ ਕਰੋ, ਇਹਨੂੰ ਚਲਾਓ। ਆਹ ਚੀਜ਼ ਹੈ। ਹੁਣ ਜੇ ਮੰਨ ਕੇ ਚੱਲੋ ਆਪਾਂ ਬਜਟ ਦਾ ਹਿਸਾਬ ਲਾਈਏ, ਫੈਡਰੇਸ਼ਨਾਂ ਦਾ ਬਜਟ ਆ ਜਾਂ ਇਦਾਂ ਉਦਾਂ, ਕਿਹੜੀ ਗੱਲੋਂ ਬੰਦ ਕੀਤੀ ਆ, ਇਹ ਦੱਸੋ ਤੇ ਸਹੀ ਕਿ ਕਿਹੜੀ ਗੱਲੋਂ ਬੰਦ ਕੀਤੀ ਆ, ਹਨਾ, ਰੀਜਨ ਕੀ ਆ?
ਜੀ ਨੰਬਰ ਧਾਵੀ ਦਾ ਅਗਲੀ ਕਬੱਡੀ ਪਾਉਣ ਤੇ ਇਹ ਕਹਿੰਦੇ।